B C ਸਰਕਾਰ ਦਾ ਕਹਿਣਾ ਹੈ ਕਿ ਉਹ ਇਹ ਯਕੀਨੀ ਬਣਾਉਣ ਦੇ ਲਈ ਕਦਮ ਚੁੱਕ ਰਹੇ ਨੇ ਕਿ ਦਰਖਤ ਤੇ ਫਲ ਉਤਪਾਦਕਾਂ ਨੂੰ ਇੱਕ ਸਹਿਕਾਰੀ ਸੰਸਥਾ ਦੇ ਬੰਦ ਹੋਣ ਤੋਂ ਬਾਅਦ ਪਿਛਲੀ ਵਾਢੀ ਦੇ ਲਈ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਸ ਨੇ ਲਗਭਗ ਨੱਬੇ ਸਾਲਾਂ ਤੋਂ ਕਿਸਾਨਾਂ ਦੀ ਸੇਵਾ ਕੀਤੀ ਸੀ। B C ਸਰਕਾਰ ਦਾ ਕਹਿਣਾ ਹੈ ਕਿ ਉਹ ਇਸ ਨੂੰ ਯਕੀਨੀ ਬਣਾਉਣ ਦੇ ਲਈ ਕਦਮ ਚੁੱਕ ਰਹੇ ਨੇ, ਦਰਖਤ ਤੇ ਫਲ ਉਤਪਾਦਕ ਨੂੰ ਇੱਕ ਸਹਿਕਾਰੀ ਸੰਸਥਾ ਦੇ ਬੰਦ ਹੋਣ ਤੋਂ ਬਾਅਦ ਪਿਛਲੀ ਵਾਢੀ ਦੇ ਲਈ ਮੁਆਵਜ਼ਾ ਦਿੱਤਾ ਜਾਵੇ, ਜਿਸ ਨੇ ਲਗਭਗ ਨੱਬੇ ਸਾਲਾਂ ਤੋਂ ਕਿਸਾਨਾਂ ਦੀ ਸੇਵਾ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ B C ਦੀ ਇਨਵੈਸਟਮੈਂਟ ਐਗਰੀਕਲਚਰਲ ਫਾਊਂਡੇਸ਼ਨ ਲਗਭਗ ਡਾਲਰ ਚਾਰ ਮਿਲੀਅਨ ਪ੍ਰੋਵਿੰਸ਼ੀਅਲ ਫੰਡਿੰਗ ਨੂੰ ਰੀਡਾਇਰੈਕਟ ਕਰ ਰਹੀ ਹੈ, ਜਿਸ ਦੀ ਵਰਤੋਂ ਇਹ ਯਕੀਨੀ ਬਣਾਉਣ ਦੇ ਲਈ ਕੀਤੀ ਜਾਵੇਗੀ ਕਿ ਸਹਿ ਅਧਿਕਾਰੀਆਂ ਦੇ ਮੈਂਬਰਾਂ ਨੂੰ ਉਹਨਾਂ ਦੇ ਬਕਾਇਆ ਪੈਸੇ ਪ੍ਰਾਪਤ ਹੋਣ। ਸੂਬਾ Investment Agriculture Foundation of B C ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ, ਜੋ ਉਹਨਾਂ ਰੁੱਖ ਫਲ ਉਤਪਾਦਕਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ ਜੋ ਹਾਲ ਹੀ ਦੇ ਵਿੱਚ ਬੰਦ ਹੋਣ ਤੇ B C ਟ੍ਰੀ Fruits Cooperative ਦੁਆਰਾ ਕ੍ਰੈਡਿਟਸ ਸੁਰੱਖਿਆ ਦੇ ਲਈ ਅਰਜ਼ੀ ਦੇਣ ਦੇ ਕਾਰਨ ਪ੍ਰਭਾਵਿਤ ਹੋਏ ਨੇ। I A F ਅਸਥਾਈ ਤੌਰ ਤੇ ਸੂਬਾਈ ਫੰਡਿੰਗ ਦੇ ਅਨੁਪਾਤ ਡਾਲਰ ਚਾਰ ਮਿਲੀਅਨ ਨੂੰ ਬ੍ਰਿਜ ਫਾਈਨੈਂਸਿੰਗ ਵਜੋਂ ਵਰਤਣ ਲਈ ਰੀਡਾਇਰੈਕਟ ਕਰੇਗੀ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੋ-ਓਪ ਮੈਂਬਰਾਂ ਨੂੰ ਅਦਾਲਤੀ ਪ੍ਰਕਿਰਿਆ ਪੂਰੀ ਹੋਣ ਤੱਕ ਉਡੀਕ ਕੀਤੇ ਬਿਨਾਂ ਪਿਛਲੀ ਫਸਲ ਲਈ ਬਕਾਇਆ ਪੈਸੇ ਜ਼ਰੂਰ ਮਿਲ ਸਕਣ। ਖੇਤੀਬਾੜੀ ਤੇ ਆਹਾਰ ਮੰਤਰੀ ਨੇ ਇਸ ਬਾਰੇ ਕਿਹਾ ਹੈ ਕਿ B C ਦੇ ਰੁੱਖ ਫਲ ਉਤਪਾਦਕਾਂ ਲਈ ਇਹ ਇੱਕ ਚੁਣੌਤੀਪੂਰਨ ਸਮਾਂ ਹੈ ਤੇ ਅਸੀਂ ਉਹਨਾਂ ਦੇ ਇਸ ਮਾੜੇ ਸਮੇਂ ਵਿੱਚ ਉਹਨਾਂ ਦੇ ਨਾਲ ਖੜੇ ਹਾਂ। ਅਸੀਂ ਅਦਾਲਤੀ ਪ੍ਰਕਿਰਿਆ ਦੀ ਨੇੜਿਓਂ ਨਿਗਰਾਨੀ ਕਰ ਰਹੇ ਹਾਂ ਤੇ ਉਤਪਾਦਕਾਂ ਨੂੰ ਉਹਨਾਂ ਦੀ ਫਸਲ ਲਈ ਵਿਕਲਪ ਪ੍ਰਬੰਧ ਲੱਭਣ ਵਿੱਚ ਸਹਾਇਤਾ ਕਰਨਾ ਵੀ ਜਾਰੀ ਰੱਖਾਂਗੇ। ਸੂਬਾ I A F ਅਤੇ ਅਦਾਲਤ ਦੁਆਰਾ ਨਿਯੁਕਤ ਮੋਨੀਟਰ ਅਦਾਲਤੀ ਪ੍ਰਕਿਰਿਆ ਰਾਹੀਂ ਮਿਲ ਕੇ ਕੰਮ ਕਰਨਾ ਜਾਰੀ ਰੱਖਣਗੇ। I A F ਆਉਣ ਵਾਲੇ ਹਫ਼ਤਿਆਂ ਵਿੱਚ ਕਰਜ਼ਦਾਰ ਅਤੇ ਭੁਗਤਾਨ ਉਤਪਾਦਕਾਂ ਵਜੋਂ ਕੋ-ਓਪ ਮੈਂਬਰਾਂ ਦਾ ਅਹੁਦਾ ਸੰਭਾਲਣਗੇ। ਫਿਰ I A F ਅਦਾਲਤੀ ਪ੍ਰਕਿਰਿਆ ਦੇ ਅੰਤ ਤੇ ਫੰਡ ਵਾਪਸ ਕਰੇਗੀ। ਕੋ-ਓਪ ਇਸ ਪ੍ਰਕਿਰਿਆ ਨੂੰ ਸ਼ੁਰੂ ਕਰਨ ਲਈ ਆਉਣ ਵਾਲੇ ਹਫ਼ਤਿਆਂ ਵਿੱਚ ਪ੍ਰਭਾਵਿਤ ਉਤਪਾਦਕਾਂ ਤੱਕ ਸਿੱਧੀ ਪਹੁੰਚ ਕਰੇਗੀ। ਇਸ ਤੋਂ ਇਲਾਵਾ ਸੂਬੇ ਨੇ B C fruit growers association ਨੂੰ ਕੋ-ਓਪ ਦੁਆਰਾ ਪਹਿਲਾਂ ਕੀਤੇ ਗਏ ਭੋਜਨ ਸੁਰੱਖਿਆ ਲਈ ਸਰਟੀਫਿਕੇਸ਼ਨ ਵਿੱਚ ਮਦਦ ਕਰਨ ਲਈ ਇੱਕ ਲੱਖ ਪ੍ਰਦਾਨ ਕੀਤੇ ਨੇ। ਇਸ ਦੀ ਪਛਾਣ ਉਦਯੋਗ ਦੀ ਅਗਵਾਈ ਵਾਲੇ ਐਮਰਜੈਂਸੀ ਟੇਬਲ ਰਾਹੀਂ ਤਰਜੀਹ ਵਜੋਂ ਕੀਤੀ ਗਈ ਅਤੇ ਇੱਕ ਕੋ-ਓਪ ਦੇ ਇੱਕ ਸੌ ਉਨਾਸੀ ਸੇਬ ਉਗਾਉਣ ਵਾਲੇ ਮੈਂਬਰਾਂ ਨੂੰ ਵਿਅਕਤੀਗਤ ਸਹਾਇਤਾ ਪ੍ਰਦਾਨ ਕਰ ਰਿਹਾ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਮਾਰਕੀਟ ਪਹੁੰਚ ਜਿਹੜੀ ਹੈ ਉਹ ਬਣਾਈ ਰੱਖਣ ਤੇ ਆਪਣੀ ਫਸਲ ਦੇ ਸਮੇਂ ਨੂੰ ਅਨੁਕੂਲ ਬਣਾਉਣ। ਮੰਤਰਾਲਾ ਉਹਨਾਂ ਉਤਪਾਦਕਾਂ ਨੂੰ ਵਿਸ਼ੇਸ਼ ਸਹਾਇਤਾ ਦੀ ਪੇਸ਼ਕਸ਼ ਕਰਨਾ ਜਾਰੀ ਰੱਖ ਰਿਹਾ ਹੈ ਜਿਨ੍ਹਾਂ ਨੇ ਪ੍ਰਾਈਵੇਟ ਪੈਕਰ ਦੇ ਨਾਲ ਪ੍ਰਬੰਧ ਨਹੀਂ ਕੀਤੇ ਨੇ ਅਤੇ ਲੋੜਵੰਦ ਹੈ। ਅੰਗਰੇਜ਼ੀ ਤੇ ਪੰਜਾਬੀ ਦੋਵਾਂ ਵਿੱਚ ਸਹਾਇਤਾ ਦੀ ਭਾਲ ਕਰਨ ਵਾਲੇ ਉਤਪਾਦਕ ਐਗਰੀ ਸਰਵਿਸ ਦੀ ਸੀ ਲਾਈਨ ਨੂੰ ਜਿਹੜਾ ਉਹ ਕਾਲ ਕਰ ਸਕਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।